ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਰਸ਼ ਸੰਗਠਨ ਭਾਰਤ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਸੰਗਠਨ ਦੇ ਰਾਸ਼ਟਰੀ ਮੁੱਖ ਸੰਚਾਲਕ ਵਿਜੇ ਦਾਨਵ ਨੇ ਵਿਸ਼ੇਸ਼ ਤੌਰ ਤੇ ਮੌਜੂਦਗੀ ਦਰਜ ਕਰਵਾਈ। ਇਸ ਦੌਰਾਨ ਸੰਗਠਨ ਦੀ ਮਜ਼ਬੂਤੀ ਲਈ ਨਗਰ ਨਿਗਮ ਆਟੋ ਵਰਕਸ਼ਾਪ ਦੇ ਟਰੱਕ ਸੁਪਰਵਾਈਜ਼ਰ ਦੀਪਕ ਸਭਰਵਾਲ ਨੂੰ ਜ਼ਿਲ੍ਹਾ ਪ੍ਰਧਾਨ, ਵਿਸ਼ਾਲ ਚੌਹਾਨ ਜ਼ਿਲ੍ਹਾ ਸਕੱਤਰ, ਸੈਨੀ ਜੈਕਸਨ ਮੀਤ ਪ੍ਰਧਾਨ, ਨਰੇਸ਼ ਸਸਗੋਰ ਖਜ਼ਾਨਚੀ ਅਤੇ ਰਾਜਕੁਮਾਰ ਨੂੰ ਮੀਤ ਸਕੱਤਰ ਨਿਯੁਕਤ ਕੀਤਾ ਗਿਆ। ਇਸ ਮੌਕੇ ਮਿਊਨਿਸਪਲ ਯੂਥ EMPLOYEES federation ਦੇ ਪ੍ਰਧਾਨ ਆਸ਼ੂ ਨਾਹਰ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਦੀਪਕ ਸਭਰਵਾਲ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ।
ਸਭ ਤੋਂ ਪਹਿਲਾਂ ਇਸ ਦੇਸ਼ ਦੇ ਅੰਦਰ ਸਾਡਾ ਜਿਹੜਾ ਏਜੰਡਾ ਵਾ, ਉਹ ਹੈ ਧਰਮ ਪਰਿਵਰਤਨ ਨੂੰ ਰੋਕਣਾ। ਦੂਸਰਾ, ਭਾਈਚਾਰਕ ਸਾਂਝ ਤੇ ਰਾਸ਼ਟਰ ਪ੍ਰਤੀ ਸਨੇਹ ਤੇ ਪਿਆਰ ਪੈਦਾ ਕਰਨਾ। ਇਹ ਸਾਡੀ ਵਿਚਾਰਧਾਰਾ ਜਿਹੜੀ ਆ, ਉਹ ਲੈ ਕੇ ਅਸੀਂ ਪੂਰੀ ਦੁਨੀਆ ਦੇ ਵਿੱਚ ਕੰਮ ਕਰਦੇ ਹਾਂ। ਔਰ ਅੱਜ ਅਸੀਂ ਜੋ ਨਵੀਆਂ ਨਿਯੁਕਤੀਆਂ ਜਿਹੜੀਆਂ ਅੰਮ੍ਰਿਤਸਰ ਦੇ ਤਮਾਮ ਜੋ ਕਾਰਿਆਕਰਤਾ ਬੜੇ ਲੰਬੇ ਸਮੇਂ ਤੋਂ ਸੰਗਠਨ ਨਾਲ ਕੰਮ ਕਰਦੇ ਸੀ, ਉਹਨਾਂ ਨੂੰ ਅਹੁਦੇਦਾਰੀਆਂ ਜਿਹੜੀਆਂ ਵਾ ਉਹ ਦੇਣ ਵਾਸਤੇ ਆਏ ਆ।
ਅੱਜ ਜੀ ਬਾਬਾ ਸਾਹਿਬ ਸਾਹਿਬ ਦੇ ਮੁੱਖ ਸੰਚਾਲਕ ਸਾਡੇ ਗੁਰੂ ਨਗਰੀ ਦੇ ਵਿੱਚ ਆਏ ਨੇ, ਵਿਜੇ ਦਾਨਵ ਜੀ। ਇਹਨਾਂ ਨੂੰ ਅੱਜ ਸਾਰੇ ਹੀ ਅੰਮ੍ਰਿਤਸਰ ਸ਼ਹਿਰ ਵਾਸੀਆਂ ਵੱਲੋਂ ਔਰ ਸਾਡੇ ਵਾਲਮੀਕੀ ਸਮਾਜ ਵੱਲੋਂ ਜੀ ਆਇਆਂ ਨੂੰ। ਅੱਜ ਮੇਰੇ ਵੱਡੇ ਭਰਾ ਟਰੱਕ ਸੁਪਰਵਾਈਜ਼ਰ ਸਾਡੇ ਦੀਪਕ ਸਭਰਵਾਲ ਜੀ ਨੂੰ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਦੀ ਬਾਬਾ ਦਾਸ ਜੀ ਮੋਢਿਆਂ 'ਤੇ ਜ਼ਿੰਮੇਵਾਰੀ ਪਾਈ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵਿਜੇ ਦਾਨਵ ਜੀ ਦਾ।
ਭਾਰਤੀ ਵਾਲਮੀਕੀ ਧਰਮ ਸਮਾਜ ਦੇ ਮੁੱਖ ਸੰਚਾਲਕ ਨਰੇਸ਼ ਵਿਜੇ ਦਾਨਵ ਜੀ, ਚੌਧਰੀ ਸਾਹਿਬ ਤੇ ਨਰੇਸ਼ ਬੌਲ ਜੀ ਤੇ ਹੋਰ ਜਿੰਨੇ ਮਹਿਮਾਨ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ ਨਿਯੁਕਤੀ ਦਿੱਤੀ ਹੈ ਤੇ ਮੈਂ ਆਪਣੇ ਤਨ ਮਨ ਦੇ ਨਾਲ ਇਹ ਪੂਰੀ ਜ਼ਿੰਮੇਵਾਰੀ ਨਿਭਾਵਾਂਗਾ ਤੇ ਜੋ ਮੈਨੂੰ ਇਹਨਾਂ ਵੱਲੋਂ ਹੁਕਮ ਕੀਤਾ ਜਾਏਗਾ, ਅਸੀਂ ਉਹ ਕੰਮ ਕਰਾਂਗੇ, ਧਰਮ ਸਮਾਜ ਨੂੰ ਅੱਗੇ ਵਧਾਵਾਂਗੇ।